ਆਹ ਬਾਲਾ ਵਾ ਜਮਾਂ ਹੀ ਹਨਾ, ਜਿਵੇਂ ਰੂ ਨਹੀਂ ਨਹੀਂ ਜਿਵੇਂ ਰੂੰ ਪਈ ਹੁੰਦੀ ਹੈ, ਦੇਖ ਜਮਾਂ ਲੰਮਾ ਹੋਇਆ ਪਿਆ। ਮੰਨ ਜੱਤ ਤਾਂ ਇੰਨੀ ਆ, ਇਹਨੂੰ ਠੰਡ ਕੀ ਮੰਨਣੀ ਨੇ। ਨੁਕਰੀਆਂ ਤੇ ਮਾਰਵਾੜੀ ਘੋੜੀਆਂ ਟੌਪ ਟੌਪ ਦੀਆਂ, ਆਂਡੇ ਨਾਲ ਦੀਆਂ ਚਿੱਟੀਆਂ ਚਿੱਟੀਆਂ ਪਈਆਂ। ਦੇਤਾ ਜੋੜਾ ਜਾਂ ਨਹੀਂ? ਚੱਲਿਆ ਦੇਖੋ ਕਿੰਨਾ ਟੌਪ ਦਾ ਘੋੜਾ, ਵਛੇਰਾ ਹੀ ਲੱਗ ਗਿਆ ਮੂੰਹੋਂ ਤਾਂ ਹਜੇ ਯੂਪੀ ਇਹ ਵੀ। ਤੇ ਆਹ ਦੇਖੋ ਮਿੱਤਰੋ ਪੋਨੀ। ਪਾਕ ਤਾਂ ਦੋਸਤੋ ਬਾਬਾ Jita Stud Farm ਬਲੌਗ ਦੇ ਵਿੱਚ ਅੱਜ ਮੰਡੀ ਦਾ ਮੰਨ ਲਓ ਲਾਸਟ ਵਾਲੀਆਂ ਤਰੀਕਾਂ ਦੇ ਦਿਨ ਚੱਲ ਪਿਆ ਇੱਕ ਮਾਰਚ ਦੋ ਹਜ਼ਾਰ ਚੌਵੀ, ਤੇ ਤਕਰੀਬਨ ਮੰਡੀ ਜਿਹੜਾ ਸੋਹ ਵਾਲੇ ਜਾਨਵਰ ਸੀ, ਜਿਵੇਂ ਡਿਸਪਲੇ ਵਾਲੇ ਜਿਹੜੇ ਦਿਖਾਉਣ ਵਾਸਤੇ ਆਏ ਸੀ, ਤਕਰੀਬਨ ਸਾਰੇ ਹੀ ਚਲੇ ਗਏ। ਤੇ ਵਪਾਰ ਵਾਲੇ ਜਿਹੜੇ ਭਰਾ ਜ਼ਿਆਦਾ ਦਿਨਾਂ ਦੇ ਆਏ ਸੀ ਉਹ ਵੀ ਜਾਣ ਲੱਗ ਗਏ। ਤੇ ਹੁਣ ਮੇਨ ਮੇਨ ਘਰਾਂ ਦੇ ਜਾਨਵਰ ਰਹਿੰਦੇ, ਉਹ ਆਪਾਂ ਦਿਖਾਉਂਦੇ ਆ। ਤੇ ਆਜੋ ਦਿੰਦੇ ਆ ਗੇੜਾ। ਚਲੋ ਵੀ ਚੁੱਪ ਰਹੋ, ਯੂਪੀ ਵਾਲਿਆਂ ਨੇ ਵੀ ਸ਼ੁਰੂ ਹੋਈ ਹੈ।
ਹਾਂ ਹਾਂ, ਯੂਪੀ ਕੋਲ ਵਧੀਆ ਘੋੜੀਆਂ।
ਪਹਿਲਾਂ ਆਹ ਤੁਹਾਨੂੰ ਯੂਪੀ ਵਾਲਿਆਂ ਦੀ ਰੌਣਕ ਦਿਖਾਉਂਦੇ ਆ, ਜਿਹੜਾ ਇਹਨਾਂ ਨੇ ਸ਼ੈੱਡ ਭਰਤੇ, ਜਿਵੇਂ ਉਹ ਗਾਣਾ ਨਹੀਂ ਅਰਜਨ ਢਿੱਲੋਂ ਦਾ ਆਇਆ ਸੀ, ਮੁੰਡਿਆਂ ਨੇ ਘਰ ਭਰਤੇ, ਇਹਨਾਂ ਨੇ ਸ਼ੈੱਡ ਭਰਤੇ ਜਾਨਵਰਾਂ ਨਾਲ। ਆ ਤੇ ਆਹ ਮੁੰਡੇ ਨੂੰ ਆਪਾਂ ਘੋੜੀ ਦਵਾਉਣੀ ਆ। ਦੋਨਾਂ ਨੇ ਲੈਣੀ ਕਿਹਨੇ ਆ?
ਇਹਨੇ ਇਹਨੇ ਵੀ ਲੈਣੀ ਆ, ਆਪਾਂ ਵੀ ਲੈਣੀ ਆ, ਇਹਨੇ ਵੀ ਲੈਣੀ ਆ।
ਜੋੜਾ ਹੀ ਦਵਾ ਦਾਂਗੇ ਫਿਰ ਤਾਂ, ਨਾਲੇ ਉਹ ਆਫਰ ਆਫਰ ਚੱਲਦੀ ਹੋਈ ਮਿਲ ਜੂ, ਦੋਵਾਂ ਦਾ ਰੇਟ ਸਸਤਾ ਹੋ ਜੂ।
ਇਹਨੇ ਵੀ ਲੈਣੀ ਆ ਬਾਈ ਨੇ ਵਾਲੇ ਨੇ।
ਜ਼ਿਆਦਾ ਯੂਪੀ ਵਾਲਿਆਂ ਨੇ ਤਕਰੀਬਨ ਜ਼ਿਆਦਾ ਵਛੇਰਿਆਂ ਵਾਲਾ ਪਾਰਟੀਆਂ ਅੱਡ ਅੱਡ ਹੁੰਦੀਆਂ, ਜਿਵੇਂ ਆਹ ਘਰ ਨੇ ਵਛੇਰੇ ਲਏ ਤੇ ਆਹ ਵੇਚਣ ਵਾਲੇ ਆਏ ਆ। ਆਹ ਲੈਣੀ
ਆਹਾ, ਆ ਪੁਰਾਣੀ ਮੈਨੂੰ ਲੱਗਦੀ ਨਹੀਂ ਆਪਾਂ।
ਹੁਣ ਇੱਧਰ ਤਾਂ ਨਹੀਂ ਦੇਖਣੇ।
ਦੇਖ ਲਓ।
ਆਹ ਵੱਡੇ ਘੋੜਿਆਂ ਵਾਲੀ ਪਾਰਟੀ ਆ, ਇਹਨਾਂ ਦੇ ਤਾਂ ਹੈ ਨਹੀਂ ਆਪਣੇ ਮਤਲਬ ਦੀ। ਗੇੜਾ ਦੇ ਆਉਂਦੇ ਆ।
ਪਾਣੀ ਪਿਲਾ ਦੇ, ਪਾਣੀ ਪੀ।
ਚੱਲਿਆ ਦੇਖੋ ਕਿੰਨਾ ਟੌਪ ਦਾ ਘੋੜਾ, ਵਛੇਰਾ ਹੀ ਲੱਗ ਗਿਆ ਮੂੰਹੋਂ ਤਾਂ ਹਜੇ ਯੂਪੀ ਇਹ ਵੀ। ਤੇ ਆਹ ਦੇਖੋ ਮਿੱਤਰੋ ਪੋਨੀ, ਪੋਨੀ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਆਹ ਜ਼ਿਆਦਾ ਆਹ ਲੈਣ ਪੋਨੀ ਵਾਲੀ ਆ। ਤੇ ਆਹ ਵਾਲੇ ਛੋਟੇ ਛੋਟੇ ਚੰਬੇ ਬੱਚੇ।
ਮਾਰਵਾੜੀ ਬਸ਼ੇਰੀ ਤੇ ਘੋੜੀ। ਚੰਗਾ ਜਾਨਵਰ ਹਜੇ ਵੀ ਖੜਾ ਮੰਡੀ 'ਚ। ਚੱਲੇ ਉਹ ਦੇਖ ਦੋ ਭੌਂਡੀ ਤੇ ਤੇ ਪਿਕਅਪ ਚ ਚੜ ਚੱਲਿਆ। ਵਹੀਰਾ ਤੈਂ ਮਾਰ ਗਿਆ ਜੈਰਾਜ ਵਾਲਾ ਓਏ। ਜੈਰਾਜ ਦਾ ਵਹੀਰਾ ਦਿਖਾ ਬੜਾ। ਨੁਕਰੀਆਂ ਤੇ ਮਾਰਵਾੜੀ ਘੋੜੀਆਂ ਟੌਪ ਟੌਪ ਦੀਆਂ, ਆਂਡੇ ਨਾਲ ਦੀਆਂ ਚਿੱਟੀਆਂ ਚਿੱਟੀਆਂ ਪਈਆਂ। ਦੇਤਾ ਜੋੜਾ ਇਹ ਨਹੀਂ? ਕੀ ਹਾਲ ਹੈ ਜੀ? ਹੋ ਚੱਲੇ ਟੈਂਟ ਟੁੰਟ ਵਿਹਲੇ ਸਾਰੇ। ਤੇ ਆ ਨੀਲੀ ਘੋੜੀ ਐ, ਘੋੜਾ ਘੋੜੀ ਆ ਉਹ। ਆਹ ਦੇਖੋ ਜਮਾਂ ਮੇਲਾ, ਜਿੱਥੇ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਜੀ। ਅੱਜ ਜਿਵੇਂ ਮਰਜ਼ੀ ਬਾਗਿਆਂ ਪਾਈ ਚੱਲੀਏ। ਹੈਂ,
ਘੋੜੀ ਦੀ ਥਾਂ ਤੇ ਖਰਗੋਸ਼ ਹੀ ਲੈ। ਦਵਾ ਦਨੇ ਘੋੜੀ ਰਹਿਣ।
ਟਾਈਮ ਨਾਲ ਹੀ ਜਰਮਨ ਲਿਆਂਦਾ ਫਿਰ? ਲਿਆਂਦਾ ਜਰਮਨ?
ਹਾਂ ਲੈ ਤਾਂ ਵੀਰ ਜੀ, ਲੈਣ ਤਾਂ।
ਕਿੰਨੇ ਲਾਇਆ ਜਾਂਦੇ?
ਇਹਦੇ ਅੱਠ ਹਜ਼ਾਰ ਦੀ ਲਈ। ਜਰਮਨ ਸ਼ੈਫਰਡ ਫੀਮੇਲ।
ਫੀਮੇਲ ਡਬਲ ਹੀ ਆਣਾ ਦਾ।
ਹਾਂ, ਡਬਲ ਹੀ।
ਸੋਹਣੀਆਂ ਕੁੱਤੇ ਤੇ।
ਕੁਆਲਿਟੀ ਵਧੀਆ।
ਉਹ ਲੱਭੀ ਤਾਂ ਨਹੀਂ ਵੀ ਸ਼ੇਰੀ?
ਲੱਭ ਗਈ।
ਉਹ ਉੱਥੇ ਖੜੀ ਮੈਂ।
ਹਾਂ।
ਚਲੋ ਮਿਲਦੇ ਆ। ਇਹ ਜਿਹੀਆਂ ਚੀਜ਼ਾਂ ਲੈ, ਘੋੜੀ ਤਾਂ ਹੈਗੀ ਆ ਤੇਰੇ ਕੋਲ, ਜਿਹੜੀ ਚੀਜ਼ ਰੱਖਣ ਵਾਲੀ ਆ। ਆਹ ਬਾਲਾ ਵਾ ਜਮਾਂ ਹੀ ਹਨਾ, ਜਿਵੇਂ ਰੂ ਨਹੀਂ ਨਹੀਂ ਜਿਵੇਂ ਰੂੰ ਪਈ ਹੁੰਦੀ ਆ, ਦੇਖ ਜਮਾਂ ਲੰਮਾ ਹੋਇਆ ਪਿਆ। ਅੰਨ ਜੱਤ ਤਾਂ ਇੰਨੀ ਆ, ਇਹਨੂੰ ਠੰਡ ਕੀ ਮੰਨਣੀ ਨੇ।
ਆਈਡੀ ਊਈਡੀ ਦੇਖਣੀ ਹੈ ਕੋਈ?
ਪਾਸਵਰਡ ਦੱਸ ਦੇ, ਲੈ ਲਈ।
ਚੱਲ ਦੱਸ ਦੇ ਯਾਰ। ਓਏ ਉਹ ਮਊਆ ਜਾਂ ਬਸ਼ੇਰਾ ਕਿਹੜੇ ਘੋੜੇ ਦਾ ਹੈ ਓਏ? ਪਤਾ ਉਹਦਾ ਯਾਰ
ਕਿਹੜੇ ਮਊਏ ਦਾ ਹੈ?
ਉਹ ਜਿਹੜਾ ਉੱਥੇ ਖੜਾ ਵਾ ਗੱਡੀ 'ਚ।
ਲੈਨੇ ਆ ਪਤਾ ਆਪਾਂ ਉਹਦਾ ਵੀ ਲੈਨੇ ਆ। ਆ ਇਹਨੂੰ ਹੋ ਚੱਲਦੇ ਆ।
ਚੱਲੀਏ ਫਿਰ।
ਆ ਦੇ ਐਂਪਰਰ ਵਾਈਸ਼ੀ
ਉਹ ਆ ਘੋੜੀ ਦੇ ਕਾਲੀ।
ਪੂਰਬ ਨੇ ਕੋਈ ਨਹੀਂ ਘੋੜੀ ਲੈਣੀ, ਐਵੇਂ ਗੇੜੇ ਕਢਾਈ ਜਾਂਦੇ ਨੇ।
ਆਪਾਂ ਖਰਗੋਸ਼ ਲੈਣੇ, ਆਪਾਂ ਘੋੜੀਆਂ ਨੀ ਲੈਣੀਆਂ। ਹਾਂ, ਖਰਗੋਸ਼ ਲੈ। ਕੀ ਕਰਨੇ ਆ? ਮੈਂ ਫਰੀ ਚ ਛੱਡ ਕੇ ਆਇਆ ਕਿਤੇ।
ਫ੍ਰੀ ਚ ਪੂਰਾ ਨੂੰ ਦੇ ਦਿੰਦਾ। ਦੱਸ ਐਵੇਂ ਹੁਣ ਇਹਨੇ ਵੀ ਝੂਠ ਮਾਰਤਾ, ਮੈਂ ਫ੍ਰੀ ਚ ਛੱਡ ਤੇ।
ਲੈਣੀ ਆ ਤਾਂ ਕੋਈ ਨੀ, ਆਪਾਂ ਕਦੀ ਗਾਂ ਲਿਆਉਂਦੇ ਆ ਮੱਝ ਨੂੰ।
ਉਹ ਕਹਿੰਦਾ ਮੈਂ ਪੂਰੋ ਦਾ।
ਇੱਕ ਕੋਨੇ ਦੋ ਲਿਆਉਣ ਲੱਗਾ।
ਆਪਾਂ ਦੀ ਘੋੜੀਆਂ ਨਾਲ ਸੀ ਨਹੀਂ ਘੋੜਾ ਆ ਮਾਰ ਦੀ ਫੇਰ। ਹਾਂ।
ਲਓ ਜੀ ਲਓ,
ਤੇਰਾ ਜੀ ਠੀਕ ਆ।
ਪੂਰੇ ਵਧੀਆ ਬਾਈ, ਵਧੀਆ ਵਧੀਆ ਵੀਰੇ। ਉਹ ਜੈਰਾਜ ਦੀ ਬਸ਼ੇਰੀ ਖੜੀ ਹੈ, ਦੇਖ ਕੇ ਆਉਣੀ ਤਾਂ। ਲਓ ਵੀ ਆ ਤਾਂ ਬਾਹਰਲੇ ਵਾਲੀ ਸਾਈਡਾਂ ਦਾ ਜਮਾਂ ਮੇਲਾ ਵਿਹਲਾ। ਜਿਹੜੇ ਦੋ ਚਾਰ ਜਾਨਵਰ ਉਹਨਾਂ ਦੀ ਉਮੀਦ ਆ ਵੀ ਅੱਜ ਚਲੇ ਜਾਣਗੇ। ਸਾਰੇ ਚੱਲੇ ਜਾਨਵਰ ਜਾਨਵਰ ਚਾੜੀ ਫਿਰਦੇ ਆ।
ਉਹ ਚੱਲੀਏ ਫਿਰ ਆਪਾਂ ਯਾਰ।
ਕੀ ਹਾਲ ਹੈ ਜੀ?
ਘੋੜੀ ਤਾਂ ਕੋਈ ਲੈਣੀ ਨਹੀਂ, ਐਵੇਂ ਗੇੜੇ ਕੱਢਦੇ ਫਿਰਦੇ।